ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਵੱਡੀਆਂ ਫਾਰਮ ਵਾਲੀਆਂ ਪੱਚੀ ਗਾਵਾਂ ਵਿਕਾਊ, ਪੱਚੀ ਗਾਵਾਂ ਵੀਰੇ ਵਿਕਾਊ ਵੱਡੀਆਂ ਫਾਰਮ ਵਾਲੀਆਂ। ਐਚ ਐਫ ਵੀਰ ਜੀ, ਜਰਸੀ, ਸਾਹੀਵਾਲ, ਕਾਫੀ ਕ੍ਰਾਸ, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਦੀਆਂ ਨਸਲ ਦੀਆਂ ਵੀਰ ਜੀ ਪੱਚੀ ਗਾਵਾਂ ਵਿਕਾਊ। ਵੱਡੀਆਂ ਫਾਰਮ ਵਾਲੀਆਂ ਵਹਿੜਾਂ ਖਰੀਦਣ ਦੇ ਚਾਹਵਾਨ ਵੀਰ ਆਪਣੇ ਨਾਲ ਸੰਪਰਕ ਕਰ ਸਕਦੇ ਆ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ। ਪਿੰਡ ਵੀਰ ਜੀ ਆਪਣਾ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ ਗਾ। ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰਦਾ ਤੇ ਸਾਡੀ ਲੋਕੇਸ਼ਨ ਆਟੋਮੈਟਿਕ ਆ ਜਾਂਦੀ ਆ, ਉਹ ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਆ। ਦੇਖੋ ਵੀਰੇ, ਕਿਆ ਬਾਤਾਂ ਕਰਮ ਵਾਲੀਆਂ, ਕੈਸੇ ਥਣ ਲੱਗੇ ਆ। ਦੇਖੋ ਪੀੜੀ ਦੇ ਪਾਵੇ ਵਰਗੇ ਬੱਸੀ ਨੂੰ ਤੇ ਵੀਰੇ ਜਾਨੀ ਸਿਰਾ ਵਹਿੜਾਂ ਮਿਲਣਗੀਆਂ। ਐਚ ਐਫ ਦੇ ਕਾਫੀ ਮਾਤਰਾ 'ਚ ਹੋਊਗਾ ਮਾਲ ਵੀਰੇ, ਜਰਸੀ ਦਾ ਵੀ ਹੁੰਦਾ ਕਾਫੀ ਮਾਤਰਾ 'ਚ ਤੇ ਸਾਹੀਵਾਲ ਦਾ ਵੀ ਹੋਊਗਾ। ਆਹ ਦੇਖੋ ਬੈੜ ਪੰਜ ਸੱਤ ਦਿਨ ਲੈਂਦੀ ਆ ਤੇ ਬੈੜ ਦਾ ਵੀਰੇ ਅੰਤੀ ਕੋਈ ਨਹੀਂ, ਝੋਲੀ ਬਹੁਤ ਸੋਹਣੀ ਲਾਹੂਗੀ। ਜਿਹੜਾ ਇੱਕੀ ਹਜ਼ਾਰ ਦਾ ਲਾਟ ਆ ਵੀਰੇ, ਇਹਦੇ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਵਹਿੜਾਂ ਹੈਗੀਆਂ, ਚੰਗੀਆਂ ਫਾਰਮ ਵਾਲੀਆਂ ਵਹਿੜਾਂ ਹੋਣਗੀਆਂ ਵੀਰੇ। ਵੈਰਾਈਟੀ ਸਾਰੀ ਮਿਲੂਗੀ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵੀਰ ਫੋਨ ਨਾ ਲਾਵੇ। ਅੰਦਰ ਵਾਲਾ ਮਾਲ ਦੇਖ ਸਕਦੇ ਹੋ ਵੀਰੇ, ਕਿਉਂਕਿ ਦੋਨੇ ਪਾਸੇ ਬਰਾਂਡੇ ਭਰੇ ਪਏ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜਾ ਲਾਟ ਕੱਢਣਾ ਵੀਰੇ ਦੀ ਤਰੀਕ ਨੋਟ ਕਰ ਲਓ, ਪੱਚੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਵੀਰ ਜੀ ਵੀਰਵਾਰ ਬਣਦਾ ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ। ਪੱਚੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਵੀਰਵਾਰ ਬਣਦਾ। ਉਹਦੇ ਸਵੇਰੇ ਆਪਾਂ ਸੱਤ ਵਜੇ ਸੌਦੇ ਚਾਲੂ ਕਰ ਦਾਂਗੇ ਨਾ ਕਰਮ ਵਾਲੀਆਂ ਦੇ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਜਿਹਦੇ ਵਿੱਚ ਵੀਰੇ ਕੁਝ ਕੁ ਨਗ ਤਾਜ਼ੇ ਸੂਏ ਹੋਣਗੇ ਤੇ ਕੁਝ ਕੁ ਮਾਲ ਵੀਰੇ ਪੰਜ ਚਾਰ ਦਿਨ ਦੇ ਵਿੱਚ ਸੂਣ ਵਾਲਾ ਹੋਊ, ਬਿਲਕੁਲ ਰੈਡੀ ਮਾਲ ਹੋਊ ਡਾਲੇ ਵਾਲਾ। ਜਿੰਨਾ ਵੀਰੇ ਰੇਟ ਆਪਣਾ ਜਾਨੀ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਇਸ ਤਰ੍ਹਾਂ ਕਰਦੇ ਕਰਦੇ ਵੀਰੇ ਐਂਡ ਵਾਲਾ ਰੇਟ ਨੱਬੇ ਹਜ਼ਾਰ ਹੋਊਗਾ, ਐਂਡ ਵਾਲਾ ਰੇਟ ਨੱਬੇ ਹੋਊਗਾ। ਨਾ ਸਾਰੇ ਸੌਦੇ ਵੀਰੇ ਪੰਜਾਹ ਵਾਲੇ ਆ, ਨਾ ਸਾਰੇ ਸੌਦੇ ਨੱਬੇ ਵਾਲੇ ਆ, ਮਿਕਸ ਮਾਲ ਹੁੰਦਾ। ਜ਼ਿਆਦੇ ਸੌਦੇ ਜਿਹੜੇ ਫਾਰਮ ਤੇ ਹੁੰਦੇ ਆ ਆਪਣੇ ਵੀਰੇ, ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੁੰਦੇ ਆ ਜੀ। ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾ ਵੀਰ ਜੀ, ਬਾਹਰੋਂ ਆਪਦਾ ਰੇਟ ਇੱਕ ਦਿਨ ਦੋ ਦਿਨ ਲਾਜ਼ਮੀ ਪਹਿਲਾਂ ਪਤਾ ਕਰ ਲਿਆ ਕਰੋ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ, ਅਸੀਂ ਵੀਰ ਜੀ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਸਾਡੇ ਫਾਰਮ ਤੇ ਵੀਰੇ ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ, ਜਾਣੀ ਮਾਰਕੀਟ ਨਾਲੋਂ ਘੱਟ ਹੋਊਗਾ ਰੇਟ ਵੀਰੇ। ਘੱਟ ਉਹ ਇਸ ਕਰਕੇ ਹੋਊਗਾ, ਸਾਡੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੈਗੀ ਗੀ, ਕਿਉਂਕਿ ਵੀਰੇ ਆਪਣਾ ਜਿਹੜਾ ਕੰਮ ਹੈ ਨਾ ਤੀਜੀ ਪੀੜ੍ਹੀ ਆ, ਥੋਕ ਦਾ ਕੰਮ ਹੈਗਾ ਪ੍ਰਮਾਤਮਾ ਦੀ ਕਿਰਪਾ ਸਦਕਾ। ਜਦੋਂ ਵੀਰੇ, ਕਿਉਂਕਿ ਊਂ ਤਾਂ ਸਾਰੀ ਦੁਨੀਆ ਸਾਥੋਂ ਜ਼ਿਆਦਾ ਸਮਝਦਾਰ ਆ, ਜਿਹੜੇ ਵਪਾਰੀ ਵੀਰ ਸਾਥੋਂ ਜ਼ਿਆਦਾ ਸਮਝਦਾਰ ਆ, ਕਿਉਂਕਿ ਅਸੀਂ ਤਾਂ ਵੀਰੇ ਹਜੇ ਕੰਮ ਸਿੱਖਦੇ ਆ, ਸੁਬਾਹ ਸ਼ਾਮ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈਗਾ ਗਾ।
ਜਦੋਂ ਵੀਰੇ ਆਪਾਂ ਅੱਗੋਂ ਇਹ ਲੈਣ ਜਾਂਦੇ ਆ, ਅਸੀਂ ਵੀਰ ਜੀ ਨਗ ਬਹੁਤ ਸੋਚ ਸਮਝ ਕੇ ਲੈਣਾ ਹੁੰਦਾਗਾ, ਬਹੁਤ ਸੋਚ ਸਮਝ ਕੇ ਖਰੀਦਣਾ ਹੁੰਦਾ ਵੀ ਇਹ ਕਰਮ ਵਾਲੀ ਆਪਣੀ ਕੈ ਮਿੰਟਾਂ 'ਚ ਵਿਕੂਗੀ। ਸਾਡਾ ਵੀਰ ਜੀ ਘੰਟਿਆਂ ਦਾ ਸਿਸਟਮ ਨਹੀਂ ਹੁੰਦਾਗਾ, ਮਿੰਟਾਂ ਦੇ ਵਿੱਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਸੋਚ ਸਮਝ ਕੇ ਦੇਖ ਕੇ ਨਿਰਖ ਪਰਖ ਨਾਲ ਖਰੀਦੀ ਹੋਊਗੀ। ਜੇ ਆਪਾਂ ਇਦਾਂ ਇਕੱਲੇ ਨਗ ਹੀ ਇਕੱਠੇ ਕਰਨੇ ਆ ਵੀਰੇ, ਫਿਰ ਉੱਥੇ ਨਹੀਂ ਮੇਲੇ ਲੱਗਦੇਗੇ। ਜੋ ਤੁਸੀਂ ਸਾਡੇ ਫਾਰਮ ਤੇ ਆਵੋਗੇ, ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਨੂੰ ਵੀਰੇ ਮੇਲੇ ਲੱਗੇ ਮਿਲਣਗੇ, ਦੂਰੋਂ ਦੂਰੋਂ ਮੇਰੇ ਵੀਰ ਆਏ ਮਿਲਣਗੇ। ਤਕਰੀਬਨ ਆਪਣੇ ਕੋਲੇ ਪੰਜਾਬ ਦੇ ਹਰ ਇਲਾਕੇ ਦੇ ਵਿੱਚੋਂ ਗਾਹਕ ਹੁੰਦਾ, ਉਦਾਂ ਦਾ ਆਲ ਇੰਡੀਆ ਲਗਾ ਕੇਗਾ। ਆਹ ਦੇਖੋ ਵੀਰੇ ਸਾਹੀਵਾਲ ਬੱਸੀ, ਥੋੜਾ ਜਰਸੀ ਚ ਕ੍ਰਾਸ ਪੈਂਦੀ ਆ ਇਹ, ਤੇ ਬੱਸੀ ਦਾ ਦੇਖੋ ਥਣ ਦਾ ਵੀਰੇ ਅੰਤੀ ਕੋਈ ਨਹੀਂ, ਪੀੜ੍ਹੀ ਦੇ ਪਾਵੇ ਵਰਗੇ ਆ। ਜਿਹੜੇ ਪਿਓਰ ਜਰਸੀ ਦੇ ਸ਼ੌਕੀਨ ਆ ਵੀਰੇ, ਉਹ ਵੀ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਕਾਫੀ ਮਾਤਰਾ ਦੇ ਵਿੱਚ ਹੁੰਦੀਆਂ। ਜਰਸੀ ਵੱਡੀ ਜਰਸੀ ਹੁੰਦੀ ਆ ਵੀਰੇ ਪੰਜਾਬ ਵਾਲੀ। ਬਾਕੀ ਜਿਹੜਾ ਮਾਲ ਵੀਰੇ ਵੇਚਦੇ ਆ, ਕੱਲਾ ਕੱਲਾ ਕਰਕੇ ਨਗ ਵੇਚਦੇ ਆ। ਜਦੋਂ ਵੀਰ ਸਾਡੇ ਫਾਰਮ ਤੇ ਆ ਗਏ, ਕਿਉਂਕਿ ਵੀਰੇ ਆਪਾਂ ਸੱਤ ਵਜੇ ਸਵੇਰ ਸੌਦੇ ਚਾਲੂ ਕਰ ਦੇਣੇ ਆ। ਜਿਹੜਾ ਨਗ ਮੇਰੇ ਇੱਕ ਵੀਰ ਨੇ ਮੰਗ ਲਿਆ ਵੀਰ ਜੀ, ਅਸੀਂ ਉਹਦਾ ਵੀਰ ਨੂੰ ਮੁੱਲ ਕਰ ਦੇਣਾ ਹੁੰਦਾਗਾ। ਉਹ ਵੀਰ ਨੂੰ ਵੀਰੇ ਅੱਧਾ ਘੰਟਾ ਆਪਾਂ ਟਾਈਮ ਦਿੰਨੇ ਆ, ਕਿਉਂਕਿ ਵੀਰੇ ਸਾਡੇ ਪਹਿਲੀ ਗੱਲ ਤਾਂ ਮੁੱਲ ਹੀ ਇਹੋ ਜਿਹੇ ਹੁੰਦੇ ਆ, ਹਰ ਵੀਰ ਦੇ ਵੀਰੇ ਆਪਣਾ ਨਗ ਫਿੱਟ ਆ ਜਾਂਦਾ। ਕਿਉਂ ਜਾਨਵਰ ਦੀ ਕੁਆਲਿਟੀ ਦੇਖ ਕੇ ਭਾਅ ਵਾਲੇ ਪਾਸਿਓਂ ਕੋਈ ਵੀ ਵੀਰ ਖਾਲੀ ਨਹੀਂ ਮੁੜੂ ਸਾਡੇ ਫਾਰਮ ਤੋਂ ਵੀਰੇ। ਜਿਹੜਾ ਵੀਰ ਘਰੋਂ ਸੁਖਾਲਾਗਾ, ਇੱਕ ਬੈੜ ਲੈਣ ਆਇਆ ਵੀਰ ਜੀ, ਉਹ ਦੋ ਬੈੜਾਂ ਲੈ ਕੇ ਮੁੜੂਗਾ। ਜਿਹੜਾ ਵੀਰ ਇੱਕ ਬੈੜ ਲੈਣ ਆਇਆ, ਉਹ ਦੋ ਬੈੜਾਂ ਲੈ ਕੇ ਮੁੜੂਗਾ। ਇਹ ਨਹੀਂ ਗੱਲ ਹੈ ਕਿ ਵੀਰੇ ਵੀ ਸਾਡੇ ਫਾਰਮ ਤੇ ਆਇਆ ਕੋਈ ਵੀਰ ਖਾਲੀ ਮੁੜੂਗਾ। ਤੇ ਕਿਉਂਕਿ ਨਗ ਵੀਰੇ ਸਮਝ ਆਉਣਾ ਚਾਹੀਦਾ, ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾਗਾ। ਜਦੋਂ ਜ਼ਿੰਦਗੀ ਦੇ ਵਿੱਚ ਵੀਰੇ ਲੰਮਾ ਸਮਾਂ ਚੱਲਣਾ ਪੈਂਦਾਗਾ, ਉਹ ਥੋੜਾ ਖਾ ਲਓ ਵੀਰੇ, ਕਿਉਂਕਿ ਸਾਡੇ ਜਿਹੜਾ ਨਗ ਵੇਚਣ ਦੀ ਕੁਆਂਟੀਟੀ ਪ੍ਰਮਾਤਮਾ ਦੀ ਕਿਰਪਾ ਸਦਕਾ ਜ਼ਿਆਦਾ ਹੈਗੀ ਆ ਵੀਰੇ। ਘੱਟੋ ਘੱਟ ਦੋ ਸੌ ਤੋਂ ਢਾਈ ਸੌ ਬੈੱਡ ਵੀਰੇ ਅਸੀਂ ਗਰਮੀ ਦੇ ਮਹੀਨੇ ਵਿੱਚ ਪਲੱਸ ਕਰ ਦੇਣੇ ਆ। ਦੋ ਸੌ ਤੋਂ ਢਾਈ ਸੌ ਬੈੱਡ ਅਸੀਂ ਗਰਮੀ ਦੇ ਮਹੀਨੇ 'ਚ ਘੱਟੋ ਘੱਟ ਵੇਚਣ ਦੀ ਵੀਰੇ ਸਾਡੀ ਕਪੈਸਿਟੀ ਹੈਗੀ ਹੈਗੀ, ਕਿਉਂਕਿ ਵੀਰੇ ਸਾਡਾ ਜਾਣੀ ਦੀ ਜਿਹੜਾ ਮੂਹਰੋਂ ਵੀ ਜਾਨਵਰ ਕਿਰਸ ਨਾਲ ਖਰੀਦਿਆ ਹੁੰਦਾ। ਬਾਕੀ ਇਹਨਾਂ ਦੇ ਵੀਰੇ ਖਰਚਾ ਬਹੁਤ ਘੱਟ ਪਾਉਣੇ ਆ, ਟਰਾਂਸਪੋਰਟ ਦਾ ਖਰਚਾ ਵੀ ਘੱਟ ਪੈਂਦਾ। ਬਾਕੀ ਵੀਰੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇ, ਕਿਸੇ ਮੌਲੀ ਕਾਂ ਦੇ ਝਾਂਜਰਾਂ ਪਾ ਦਿਆਂਗੇ ਵੀਰੇ, ਪਲੂਣ ਬੱਸੀ ਨਹੀਂ ਬਣ ਜਾਂਦੀਗੀ। ਬਾਕੀ ਖਰਚਾ ਕਰਾਂਗੇ ਵੀਰੇ, ਉਹ ਤੁਹਾਡੀ ਜੇਬ ਤੇ ਪਊਗਾ, ਉਹਦਾ ਕੋਈ ਫਾਇਦਾ ਨਹੀਂ। ਬਾਕੀ ਵੀਰੇ ਸਾਡਾ ਨਫਾ ਵੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾ, ਜਾਇਜ਼ ਹੁੰਦਾ, ਕਿਉਂਕਿ ਸਾਡੇ ਵੀਰੇ ਫਾਰਮ ਤੇ ਜਦੋਂ ਕੋਈ ਵੀਰ ਆਊਗਾ, ਚਾਹੇ ਛੋਟਾ ਬੱਚਾ ਕਿਉਂ ਨਾ ਆ ਜੇ, ਉਹ ਵੀ ਵੀਰੇ ਗਾਈਆਂ ਨਹੀਂ ਨਾ ਗਊ ਮਾਤਾ ਨਹੀਂ ਖੜ ਖੜ ਕੇ ਦੇਖੂਗਾ, ਕਿਉਂਕਿ ਵੀਰੇ ਸਾਡਾ ਮਾਲ ਹੀ ਇਸ ਤਰ੍ਹਾਂ ਚੁਣਿਆ ਹੁੰਦਾਗਾ। ਅਸੀਂ ਵੀਰੇ ਜਿਹੜੀ ਬੈੜ ਲੈਣੀ ਆ, ਦੂਹਰੇ ਥਣ ਦੀ ਬੈੜ ਲੈਣੀ ਹੁੰਦੀ ਆ। ਜਿੰਨਾ ਮਾਲ ਦੇਖੋ ਵੀਰੇ, ਬੱਸੀ ਕਲਬੂਤਰ ਆ ਗਈ, ਦੋ ਦੰਦ ਬੱਸੀ ਆ ਇਹ, ਤੇ ਉਹ ਮਗਰ ਆਹ ਬੈੜ ਸੂਈ ਸਵਾਈ ਆ ਵੀਰੇ, ਇਹ ਸੂਈ ਸਵਾਈ ਆ ਜਿਹੜੀ ਮੁੰਡਾ ਪੱਗ ਵਾਲਾ ਤੋਰੀ ਫਿਰਦਾਗਾ, ਤੇ ਇਹ ਵੀਰੇ ਦੋ ਦੰਦ ਬੱਚਾ ਸੂਣ ਵਾਲੀ ਹਫਤੇ ਦੇ ਵਿੱਚ। ਤੇ ਫਾਰਮ ਵਾਲੀਆਂ ਬੈੜਾਂ ਜਿਹੜੀਆਂ ਵੀਰੇ ਸਾਨੂੰ ਜਿਹਦੀ ਮੂਹਰੋਂ ਲਿਖਤੀ ਰੂਪ ਦੇ ਵਿੱਚ ਬਾਇਓਡਾਟਾ ਮਿਲਦਾਗਾ, ਉਹਦਾ ਵੀਰ ਜੀ ਆਪਾਂ ਲਿਖਤੀ ਰੂਪ ਦੇ ਵਿੱਚ ਵੀ ਬਾਇਓਡਾਟਾ ਦਿੰਨੇ ਆਂਗੇ। ਜਿਹੜੀ ਬੈੜ ਦਾ ਵੀਰੇ ਨਹੀਂ ਪਤਾ ਹੈਗਾ, ਉਹਦਾ ਫਿਰ ਆਪਾਂ ਉਦੋਂ ਪਲਾਸ ਸੋਟਾ ਨਹੀਂ ਮਾਰਦੇ ਵੀ ਇਹਦੇ ਆਹ ਸੀਮਨ ਲੱਗੇ ਤੇ ਆਹ ਲੱਗੇ, ਉਹਦਾ ਵੀਰੇ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਬਾਕੀ ਵੀਰ ਜੀ, ਜਦੋਂ ਤੁਸੀਂ ਰੇਟ ਤੁਹਾਡੇ ਬਾਹਰੋਂ ਪਤਾ ਕਰੇ ਹੋਣਗੇ, ਖਾਲੀ ਮੁੜਦਾ ਤੁਹਾਡਾ ਸਾਡੇ ਫਾਰਮ ਤੇ ਸਿਸਟਮ ਨਹੀਂ ਹੈਗਾ। ਸਿਰਫ ਇੱਕ ਵਾਰ ਵੀਰ ਸਾਡੇ ਫਾਰਮ ਤੇ ਆ ਜਾਣ, ਅੱਗੋਂ ਪਿੱਛੋਂ ਵੀਰੇ ਕੋਈ ਵੀਰ ਨਾ ਆਵੇ, ਕਿਉਂਕਿ ਆਪਾਂ ਵੀਰੇ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇਗੇ। ਆਹ ਦੇਖ ਸਕਦੇ ਹੋ ਵੀਰੇ, ਕਿੱਡੇ ਲੇਵੇ ਵਾਲੀ ਗਊ ਮਾਤਾ। ਦੇਖੋ ਵੀਰੇ, ਦੂਜਾ ਸੂਆ, ਸੂਈ ਸਵਾਈ ਆ ਵੀਰੇ। ਦੁੱਧ ਦਾ ਰਿਕਾਰਡ ਬਹੁਤ ਸੋਹਣਾ ਹੈਗਾ ਬੱਸੀ ਦਾ ਇਹਦਾ। ਬਾਕੀ ਜਿਹੜੀਆਂ ਵੀਰੇ ਬੈੜਾਂ ਸੂਈਆਂ ਹੁੰਦੀਆਂ ਸਾਡੀਆਂ, ਅਸੀਂ ਉਹਨਾਂ ਦੁੱਧ ਦਾ ਰਿਕਾਰਡ ਦੱਸਦੇ ਹੁੰਨੇ ਆ। ਤਕਰੀਬਨ ਆਹ ਬੈੜ ਥੱਲੇ ਵੀਰੇ ਛੱਬੀ ਕਿਲੋ ਦੇ ਲਵੇ ਦੁੱਧ ਹੂ ਕਰਮ ਵਾਲੀ ਥੱਲੇ। ਤੇ ਆਹ ਦੇਖ ਲਓ ਵੀਰੇ, ਗਰਲੈਂਡੋ ਦੇ ਵਿੱਚ ਕ੍ਰਾਸ ਆ ਗਈ ਬੈੜ। ਆਂਦੀ ਕੋਈ ਨਹੀਂ, ਸੂਣ ਨੂੰ ਪੰਜ ਚਾਰ ਦਿਨ ਲੈਂਦੀ ਆ ਕਰਮ ਵਾਲੀ। ਬਾਕੀ ਵੀਰੇ ਮਾਲ ਜ਼ਿਆਦਾ ਮਾਤਰਾ 'ਚ ਹੋਣ ਦੇ ਨਾਂ ਤੇ ਵੀਰੇ ਸਾਰੇ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ, ਜਾਣੀ ਹਰ ਵੀਰ ਦੇ ਮਾਲ ਸਾਡੇ ਫਾਰਮ ਤੇ ਵੀਰੇ ਸਮਝ ਆਉਂਦਾਗਾ। ਵੱਡੀ ਗੱਲ ਵੀਰ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਤੇਰਾਂ ਰੁਪਏ ਕਿਲੋਮੀਟਰ ਚੱਲਦਾ ਇਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਇਆ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡੇ ਵੀਰੇ ਕ੍ਰੈਡਿਟ ਕਾਰਡ ਬਣੇ ਆ, ਆਜੋ ਚੱਕ ਲਿਓ, ਜੇਬ ਵਿੱਚ ਪਾ ਲਿਓ। Chhiniwal Kalan Dairy Farm ਤੇ ਆਜੋ ਵੀਰ ਜੀ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੁਣ, ਤੁਹਾਨੂੰ ਕ੍ਰੈਡਿਟ ਕਾਰਡ ਪੰਪ ਤੇ ਚਲਾਉਣ ਦੀ ਲੋੜ ਨਹੀਂ ਪੈਣੀ। ਸਿੱਧਾ ਆਓ ਵੀਰੇ, ਤੁਹਾਡੇ ਭਰਾਵਾਂ ਦਾ ਤੁਹਾਡਾ ਆਪਣਾ ਫਾਰਮ ਆਗਾ। ਇੱਥੇ ਆਓ, ਬੇਚਿੰਤ ਹੋ ਕੇ ਆਓ, ਕ੍ਰੈਡਿਟ ਕਾਰਡ ਲੈ ਕੇ ਆਓ ਵੀਰੇ। ਸਹੂਲਤ ਬਣੀ ਆ, ਸਹੂਲਤ ਦਾ ਵੀਰੇ ਲਾਭ ਉਠਾਓ, ਫਾਇਦਾ ਉਠਾਓ। ਬਾਕੀ ਜ਼ਿਆਦਾ ਵੱਡੀਆਂ ਵੀਡੀਓ ਦੇਖਣੀ ਆਪਣੇ YouTube channel ਤੇ ਜਾਓ, ਉਹਨੂੰ ਵੀਰੇ ਚੈਨਲ ਨੂੰ ਥੋੜਾ ਜਿਹਾ ਸਬਸਕ੍ਰਾਈਬ ਲਾਜ਼ਮੀ ਕਰ ਲਓ, ਕਿਉਂਕਿ ਥੋੜਾ ਜਿਹਾ ਆਪਣਾ ਜਿਹੜੇ ਫੋਲੋਵਰ ਆ ਅਠਾਈ ਹਜ਼ਾਰ ਤੇ ਰੁਕ ਗਏ ਆ। ਥੋੜਾ ਜਿਹਾ ਇਹਨੂੰ ਵੀਰੇ ਹੁਣ ਪਲੱਸ ਕਰੋ। ਜਿਹੜੇ ਵੀਰ ਨਵੇਂ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰੋ, ਕਿਉਂਕਿ ਆਪਾਂ ਇਦੋਂ ਮਹੀਨੇ ਬਾਅਦ ਵੀਰੇ ਤੇ ਆਪਾਂ ਉਦਾਂ ਵੀ ਗਾਈਆਂ ਦੀਆਂ ਹੋਰ ਟ੍ਰੀਟਮੈਂਟ ਦੀਆਂ ਵੀਡੀਓ ਵੀ ਪਾਇਆ ਕਰਾਂਗੇ। ਇੱਕ ਐਂਡ ਤੇ ਵੀਰੇ ਆਪਾਂ ਲਾਜ਼ਮੀ ਬੇਨਤੀ ਕਰਦੇ ਆ, ਕਿਤੋਂ ਵੀ ਵੀਰੇ ਚੀਜ਼ ਖਰੀਦਣੀ ਆ, ਕਿਉਂਕਿ ਗਾਹਾਂ ਤੋਂ ਚੀਜ਼ ਆਉਂਦੀ ਆ ਵੀਰੇ, ਅਸੀਂ ਵੀ ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਹੁੰਦਾ ਵੀਰੇ, ਆਦੀ ਦੇਖ ਕੇ ਨਿਰਖ ਪਰਖਣਾ ਖਰੀਦੋ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾਗਾ। ਕਿਤੋਂ ਵੀ ਖਰੀਦਣੀ ਤੇ ਸਾਡੇ ਕੋਲੋਂ ਕਿਉਂ ਨਾ ਖਰੀਦਣੀ ਹੋਵੇ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ। ਹਾਂਜੀ ਵੀਰ ਜੀ।